ਜਦੋਂ ਔਰੰਗਜ਼ੇਬ ਨੇ ਦਾਰਾ ਸ਼ਿਕੋਹ ਨੂੰ ਮਰਵਾ ਦਿੱਤਾ ਤੇ ਇਹਨੂੰ ਪਤਾ ਲੱਗ ਗਿਆ ਔਰੰਗਜ਼ੇਬ ਨੂੰ, ਵੈਸੇ ਤੋਂ ਪਹਿਲਾਂ ਵੀ ਜਿਹੜਾ guru ਘਰ ਉਹਨਾਂ ਨੂੰ ਚੁੱਭਦਾ ਸੀਗਾ।
ਹੂੰ ਹੂੰ। ਜੀ ਜੀ।
ਔਰੰਗਜ਼ੇਬ ਬਹੁਤ ਸ਼ਾਤਰ ਆਦਮੀ ਸੀਗਾ, ਉਹਨੂੰ ਚੰਗੀ ਤਰ੍ਹਾਂ ਪਤਾ ਸੀਗਾ ਵੀ ਹਰ ਰਾਏ ਦੇ ਪਿਤਾ ਗੁਰੂ ਹਰਗੋਬਿੰਦ ਪਾਤਸ਼ਾਹ, ਸੌਰੀ ਬਾਬੇ ਨੇ, ਗੁਰੂ ਹਰਗੋਬਿੰਦ ਪਾਤਸ਼ਾਹ ਨੇ ਮੇਰੇ ਬਾਪ ਸ਼ਾਹਜਹਾਨ ਨੂੰ ਚਾਰ ਵਾਰੀ ਹਰਾਇਆ।
ਹੂੰ ਹੂੰ ਹੂੰ। ਹੂੰ ਹੂੰ ਹੂੰ। ਹੂੰ ਜੀ।
ਗੁਰੂ ਹਰਿ ਰਾਏ ਦੇ ਬਾਬੇ ਨੇ ਉਹਨੂੰ ਸਾਰਾ ਇਸ ਪਤਾ ਸੀ, ਔਰ ਉਹਨੂੰ ਇਹ ਵੀ ਪਤਾ ਸੀ ਵੀ ਜੇ ਸਾਡੇ ਨਾਲ ਕੋਈ ਸਾਹਮਣੇ ਕਿਸੇ ਨੇ ਮੁਕਾਬਲਾ ਕੀਤਾ ਤੇ ਇਹ ਕੌਮ ਜਿਹੜੀ ਉੱਭਰ ਰਹੀ ਇਹੀ ਕਰੂਗੀ।
ਇਤਿਹਾਸ ਪਤਾ ਸੀ। ਜੀ ਜੀ। ਹੂੰ ਹੂੰ ਹੂੰ।
ਪਰ ਸੀ ਬਾਦਸ਼ਾਹ, ਉਹਨੇ ਫੇਰ ਸੱਤਵੇਂ ਪਾਤਸ਼ਾਹ ਨੂੰ ਲਿਖਿਆ ਜਾਂ ਸੁਨੇਹਾ ਭੇਜਿਆ
ਜੀ ਜੀ।
ਵੀ ਤੁਸੀਂ ਇਹ ਜਿਹੜਾ ਦਾਰੇ ਦੀ ਮਦਦ ਕੀਤੀ ਹੈ ਬਹੁਤ ਮਾੜਾ ਕੀਤਾ
ਹੂੰ ਹੂੰ।
ਤੇ ਤੁਹਾਨੂੰ ਇਹਦੀ ਸਜ਼ਾ ਵੀ ਮਿਲੂਗੀ ਪਹਿਲੀ ਵਾਰੀ।
ਹੂੰ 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 ਹੂੰ।
ਤੇ ਇਹ ਫਿਰ ਇਤਿਹਾਸ ਕਹਿੰਦਾ ਜਗਜੀਤ ਸਿੰਘ ਜੀ ਕਿ ਔਰੰਗਜ਼ੇਬ ਨੇ 3 ਹੱਲੇ ਗੁਰੂ ਹਰਿ ਰਾਏ ਪਾਤਸ਼ਾਹ 'ਤੇ ਕਰਾਏ,
ਹੂੰ ਹੂੰ। ਤਿੰਨ ਵਾਰੀ ਮਤਲਬ ਫੌਜ ਚਾੜ ਕੇ ਭੇਜੀ।
ਫੌਜ ਚਾੜ ਕੇ ਭੇਜੀ।
ਹੂੰ।
ਔਰ ਉਹਦਾ ਜਿਹੜਾ ਤਿੰਨਾਂ ਦਾ ਹੀ, ਵੈਸੇ ਤਾਂ ਆਪਾਂ ਪਿਛਲਿਆਂ ਪ੍ਰੋਗਰਾਮਾਂ 'ਚ ਸਾਰਾ ਦੇ ਆਏ, ਪਰ ਅੱਜ ਵੀ ਮਾੜਾ ਜਿਹਾ ਜਿਹੜਾ ਆਪਾਂ ਦੱਸ ਦਿੰਦੇ ਵੀ 3 ਵਾਰੀ ਇਹ ਜਿਹੜੇ ਹੁਣ ਸਾਡੇ ਇਤਿਹਾਸਕਾਰ ਕਹਿੰਦੇ ਨਾ ਵੀ ਇਹ ਸਾਰੇ guru ਜਿਹੜੇ ਆ ਇਹ ਦਸਵੇਂ ਪਾਤਸ਼ਾਹ ਤੱਕ ਕੋਈ ਦਿੱਲੀ ਦੇ ਤਖਤ ਨਾਲ ਲੜਾਈ ਝਗੜੇ ਦੀ ਗੱਲ ਹੋਈ ਨਹੀਂ, ਹੋਈ ਕਿੱਦਾਂ ਨਹੀਂ, ਬਕਾਇਦਾ ਚੱਲਦੀ ਰਹੀ।
ਜੀ ਜੀ। ਹੂੰ ਹੂੰ। ਹੂੰ, ਸ਼ਸਤਰਧਾਰੀ ਲੜਾਈ 'ਚ। ਜੀ ਜੀ। ਹੂੰ ਹੂੰ ਹੂੰ।
ਔਰ ਇੱਥੇ ਫਿਰ ਜਿਹੜਾ ਔਰੰਗਜ਼ੇਬ ਨੇ 3 ਹੱਲੇ ਜਿਹੜੇ ਆ ਉਹਨਾਂ 'ਤੇ ਕਰਾਏ। ਪਹਿਲਾ ਹੱਲਾ ਉਹਨੇ ਕਰਾਇਆ 10,000 ਮਨਸਬ ਸੀਗਾ ਜ਼ਾਲਮ ਖਾਨ,
ਹੂੰ ਹੂੰ।
ਉਹ ਉਹਨੇ ਇੱਕ ਪੜਾਅ ਪਾਰ ਕੀਤਾ ਸੀਗਾ ਤੇ ਉਹਦੀ ਸਿਹਤ ਖਰਾਬ ਹੋ ਗਈ ਤੇ ਉਹ ਪਿੱਛੇ ਮੁੜ ਗਿਆ, ਉਹਦੀ ਮੌਤ ਹੋ ਗਈ।
ਹੂੰ ਹੂੰ।
ਦੂਜਾ ਹੱਲਾ ਫੇਰ ਕਹਿੰਦੇ ਆ ਉਹਨਾਂ ਨੇ ਕਰਾਇਆ, ਔਰੰਗਜ਼ੇਬ ਨੇ ਕੰਧਾਰ ਦੇ ਇੱਕ ਜਰਨੈਲ ਦੂੰਦੇ ਖਾਨ ਨੂੰ ਭੇਜਿਆ ਤੇ ਉਹ ਜਿਹੜਾ ਕਰਤਾਰਪੁਰਾ ਜਲੰਧਰ ਦੇ ਲਾਗੇ ਉੱਥੇ ਪਹੁੰਚਾ ਤੇ ਉਹਨਾਂ ਦੀ ਆਪਸ ਵਿੱਚ ਹੀ ਕੋਈ ਦੁਸ਼ਮਣੀ ਸੀਗੀ ਤੇ ਉਹਨੂੰ ਦੂਜੇ ਜਰਨੈਲ ਨੇ ਸੁੱਤੇ ਪਏ ਨੂੰ ਮਾਰ ਦਿੱਤਾ।
ਜੀ ਜੀ। ਹੂੰ ਹੂੰ। ਹੂੰ ਹੂੰ ਹੂੰ।
ਉਹਦਾ ਹਮਲਾ ਵੀ ਜਿਹੜਾ ਉਹ ਮਤਲਬ guru ਤੱਕ ਨਹੀਂ ਪਹੁੰਚ ਸਕਿਆ।
ਅਜਾਈਂ ਚਲਾ ਗਿਆ। ਜੀ।
ਅੱਛਾ, ਤੀਜੀ ਵਾਰ ਕਹਿੰਦੇ ਜਿਹੜਾ ਉਹਨਾਂ ਹਮਲਾ ਕੀਤਾ ਉਹ ਸਹਾਰਨਪੁਰ ਦਾ ਨਾਹਰ ਖਾਨ ਸੀ। ਇਹ ਨਾਹਰ ਖਾਨ ਨਹੀਂ ਆਪਣਾ ਜਿਹੜਾ ਦਸਵੇਂ ਪਾਤਸ਼ਾਹ ਵਾਲਾ ਨਹੀਂ, ਕਿਉਂਕਿ ਨਾਵਾਂ ਦੇ ਰਲ ਜਾਂਦੇ ਆ।
ਹੂੰ ਹੂੰ। ਜੀ ਜੀ। ਹੂੰ ਹੂੰ।
ਉਹ ਕਹਿੰਦੇ ਸਹਾਰਨਪੁਰ ਦਾ ਨਾਹਰ ਖਾਨ ਜਿਹੜਾ ਸੀ ਉਹ ਪੂਰੀ ਤਿਆਰੀ ਕਰਕੇ ਫਿਰ ਕੀਰਤਪੁਰ ਲਈ ਉਹਨੇ ਸਿੱਧੀ ਚੜ੍ਹਾਈ ਕਰਨ ਲਈ ਕੂਚ ਕੀਤਾ। ਪਰ ਉਹ ਰਸਤੇ 'ਚ ਕੀ ਹੁੰਦਾ ਕਿ ਹੈਜੇ ਦੀ ਬਿਮਾਰੀ ਫੈਲ ਗਈ ਤੇ ਉਹਦੀਆਂ ਫੌਜਾਂ 'ਚ ਹੈਜੇ ਦੀ ਬਿਮਾਰੀ ਫੈਲ ਗਈ ਤੇ ਉਹਦੀਆਂ ਫੌਜਾਂ ਹੈਜੇ ਨਾਲ ਕਾਫੀ ਮਰ ਗਈਆਂ ਤੇ ਉਹ ਵੀ ਪਿੱਛੇ ਮੁੜ
ਹੂੰ। ਮਤਲਬ ਕੁਦਰਤੀ ਆਪਾਂ ਕਹੀਏ ਕਿ ਜਿਹੜੇ ਹਮਲੇ ਉੱਥੋਂ ਤੱਕ ਗੁਰੂ ਸਾਹਿਬ ਤੱਕ ਪਹੁੰਚੇ ਹੀ ਨਹੀਂ।
ਪਹੁੰਚੇ ਹੀ ਨਹੀਂ। ਇਹ ਵੈਸੇ ਬਚਨ ਵੀ ਹਰਗੋਬਿੰਦ ਪਾਤਸ਼ਾਹ ਨੇ ਕੀਤਾ ਸੀ ਵੀ ਤੁਸੀਂ ਨਾ ਕਿਸੇ 'ਤੇ ਚੜ੍ਹ ਕੇ ਜਾਓ, ਜਿਹੜਾ ਤੁਹਾਡੇ 'ਤੇ ਚੜ੍ਹ ਕੇ ਆਊਗਾ ਤੁਹਾਡੇ 'ਤੇ ਪਹੁੰਚੂਗਾ ਹੀ ਨਹੀਂ।
ਜੀ ਜੀ। ਹੂੰ ਹੂੰ ਹੂੰ। ਪਹੁੰਚੂਗਾ ਹੀ ਨਹੀਂ। ਜੀ ਜੀ।
ਤੇ 3 ਬਕਾਇਦਾ ਉਹਨੇ ਜਰਨੈਲ ਭੇਜੇ, ਪੂਰਾ ਇਤਿਹਾਸ ਗਵਾਹ ਆ, ਤੇ ਤਿੰਨੇ ਜਿਹੜੇ ਆ ਉਹ ਕੀਰਤਪੁਰ ਤੱਕ ਗੁਰੂ ਹਰਿ ਰਾਏ ਪਾਸ ਤੱਕ ਨਹੀਂ ਪਹੁੰਚ ਸਕੇ।
ਹੂੰ ਹੂੰ ਹੂੰ। ਜੀ ਜੀ। ਹੂੰ ਹੂੰ ਹੂੰ।